ਸਤਿਕਾਰਯੋਗ ਬਹੁਜਨ ਸੰਘਰਸ਼ ਦੇ ਜਾਂਬਾਜ਼ ਸਾਥੀਓ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਬੇਮਿਸਾਲ ਸੰਘਰਸ਼ ਸਦਕਾ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਦਿੱਤੇ ਗਏ ਵੋਟ ਦੇ ਅਧਿਕਾਰ ਦੀ ਬਦੌਲਤ ਭਾਰਤ ਦੇ ਸਭ ਤੋਂ ਵੱਡੇ ਪ੍ਰਦੇਸ਼ ਉੱਤਰ ਪ੍ਰਦੇਸ਼ ਵਿੱਚ ਜਦੋਂ ਭੈਣ ਕੁਮਾਰੀ ਮਾਇਆਵਤੀ ਜੀ ਦੀ ਸਰਕਾਰ ਬਣੀ, ਤਾਂ ਬਹੁਜਨ ਜਾਗਰਤੀ ਦੇ ਉਦੇਸ਼ ਤੇ ਅਤੇ ਸਰਬ ਸਮਾਜ ਦੇ ਹਿੱਤ ਵਿੱਚ ਬੇਮਿਸਾਲ ਅਤੇ ਇਤਿਹਾਸਕ ਕਾਰਜ ਕੀਤੇ ਗਏ। ਆਧੁਨਿਕ ਭਾਰਤ ਵਿੱਚ ਬਹੁਜਨ ਸਮਾਜ ਲਈ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਭੈਣ ਕੁਮਾਰੀ ਮਾਇਆਵਤੀ ਜੀ ਦੀ ਯੋਗ ਅਗਵਾਈ ਵਿੱਚ ਅਜਿਹੇ ਇਤਿਹਾਸਕ ਕਾਰਜ ਕੀਤੇ ਗਏ, ਜੋ ਇਤਿਹਾਸ ਦੇ ਪੰਨਿਆਂ ਉੱਪਰ ਸਿਰਫ ਦਰਜ ਹੀ ਨਹੀਂ ਹੋਏ, ਸਗੋਂ ਇਤਿਹਾਸ ਦੇ ਵਿੱਚ ਸੁਨਹਿਰੀ ਪੰਨੇ ਹੀ ਬਣ ਗਏ। ਅੱਜ ਅਸੀਂ ਭੈਣ ਕੁਮਾਰੀ ਮਾਇਆਵਤੀ ਜੀ ਦੀ ਸਰਕਾਰ ਸਮੇਂ ਸਮਾਜਿਕ ਪਰਿਵਰਤਨ ਲਿਆਉਣ ਵਾਲੇ ਮਹਾਂਪੁਰਖਾਂ ਦੇ ਨਾਮ ਉੱਤੇ ਸ਼ੁਰੂ ਕੀਤੇ ਗਏ ਅਵਾਰਡਾਂ ਦੀ ਸੰਖੇਪ ਜਾਣਕਾਰੀ ਸਾਂਝੀ ਕਰ ਰਹੇ ਹਾਂ। ਸਮਾਜਿਕ ਪਰਿਵਰਤਨ ਲਿਆਉਣ ਵਾਲੇ ਮਹਾਂਪੁਰਖਾਂ ਦੇ ਨਾਂ ਤੇ ਸ਼ੁਰੂ ਕੀਤੇ ਗਏ award: Doctor B R Ambedkar Gaurav award doctor Ambedkar ਦੀ ਵਿਚਾਰਧਾਰਾ ਅਤੇ ਕੰਮਾਂ ਨੂੰ ਅੱਗੇ ਵਧਾਉਣ ਵਾਲੇ ਵਿਅਕਤੀਆਂ ਨੂੰ ਹਰ ਸਾਲ ਦਿੱਤਾ ਜਾਵੇਗਾ। ਮਿਤੀ ਚੌਦਾਂ ਚਾਰ ਉੱਨੀ ਸੌ ਸਤਾਨਵੇਂ ਨੂੰ ਡਾਕਟਰ ਅੰਬੇਡਕਰ ਗੌਰਵ ਅਵਾਰਡ ਦਾ ਐਲਾਨ ਕੀਤਾ ਗਿਆ। ਅਹੱਲਿਆਬਾਈ ਹੋਲਕਰ ਅਵਾਰਡ, ਇਹ ਸਰਕਾਰੀ ਪ੍ਰਬੰਧ ਦੇ ਖੇਤਰ ਵਿੱਚ ਉੱਤਮ ਕੰਮ ਕਰਨ ਵਾਲੀ ਔਰਤ ਨੂੰ ਹਰ ਸਾਲ ਦਿੱਤਾ ਜਾਵੇਗਾ। ਇਹ ਚਾਰ ਨੌ ਉੱਨੀ ਸੌ ਸਤਾਨਵੇਂ ਨੂੰ ਅਹੱਲਿਆਬਾਈ ਹੋਲਕਰ ਅਵਾਰਡ ਐਲਾਨਿਆ ਗਿਆ। ਸੰਤ ਰਵਿਦਾਸ ਯਾਦਗਾਰੀ ਅਵਾਰਡ ਸੰਤ ਰਵਿਦਾਸ ਜੀ ਦੇ ਵਿਚਾਰਾਂ ਅਤੇ ਸਾਹਿਤ ਦਾ ਪ੍ਰਚਾਰ ਕਰਨ ਵਾਲੇ ਵਿਅਕਤੀ ਨੂੰ ਹਰ ਸਾਲ ਦਿੱਤਾ ਜਾਵੇਗਾ। ਇਹ ਅਵਾਰਡ ਗਿਆਰਾਂ ਨੌ ਉੱਨੀ ਸੌ ਸਤਾਨਵੇਂ ਨੂੰ ਐਲਾਨਿਆ ਗਿਆ ਸੀ। ਸੰਤ ਕਬੀਰ ਸੰਸਕ੍ਰਿਤ ਏਕਤਾ ਅਵਾਰਡ ਫਿਰਕੂ ਅਤੇ ਸਮਾਜਿਕ ਭਾਈਚਾਰਾ ਅਤੇ ਸੰਸਕ੍ਰਿਤ ਏਕਤਾ ਦੇ ਖੇਤਰ ਵਿੱਚ ਕੰਮ ਕਰਨ ਵਾਲੇ ਹਰ ਵਿਅਕਤੀ ਨੂੰ ਹਰ ਸਾਲ ਦਿੱਤਾ ਜਾਵੇਗਾ। ਇਹ ਗਿਆਰਾਂ ਨੌ ਉੱਨੀ ਸੌ ਸਤਾਨਵੇਂ ਨੂੰ ਸੰਤ ਕਬੀਰ ਸੰਸਕ੍ਰਿਤ ਏਕਤਾ ਅਵਾਰਡ ਐਲਾਨਿਆ ਗਿਆ ਸੀ। ਮਹਾਰਿਸ਼ੀ ਵਾਲਮੀਕ ਸਾਹਿਤ ਅਵਾਰਡ ਸੰਸਕ੍ਰਿਤ ਸਾਹਿਤ, ਖਾਸ ਤੌਰ ਤੇ ਕਾਵਿ ਸਿਰਜਣਾ ਦੇ ਖੇਤਰ ਵਿੱਚ ਕੰਮ ਕਰਨ ਵਾਲੇ ਵਿਅਕਤੀ ਨੂੰ ਹਰ ਸਾਲ ਦਿੱਤਾ ਜਾਵੇਗਾ।
ਮਹਾਰਿਸ਼ੀ ਵਾਲਮੀਕ ਸਾਹਿਤ ਅਵਾਰਡ ਗਿਆਰਾਂ ਨੌ ਉੱਨੀ ਸੌ ਸਤਾਨਵੇਂ ਨੂੰ ਐਲਾਨਿਆ ਗਿਆ ਸੀ। ਬਹਾਦਰ ਲక్ష్ਮੀ ਬਾਈ ਅਵਾਰਡ ਵੀਰਤਾ ਦੇ ਖੇਤਰ ਵਿੱਚ ਉੱਤਮ ਕੰਮ ਕਰਨ ਵਾਲੀ ਔਰਤ ਨੂੰ ਹਰ ਸਾਲ ਦਿੱਤਾ ਜਾਵੇਗਾ। ਬਹਾਦਰ ਲక్ష్ਮੀ ਬਾਈ ਅਵਾਰਡ ਸਤਾਰਾਂ ਨੌ ਉੱਨੀ ਸੌ ਸਤਾਨਵੇਂ ਨੂੰ ਐਲਾਨਿਆ ਗਿਆ ਸੀ। ਬਹਾਦਰ ਝਲਕਾਰੀ ਬਾਈ ਅਵਾਰਡ ਵੀਰਤਾ ਦੇ ਖੇਤਰ ਵਿੱਚ ਉੱਤਮ ਕੰਮ ਕਰਨ ਵਾਲੀ ਔਰਤ ਨੂੰ ਹਰ ਸਾਲ ਦਿੱਤਾ ਜਾਵੇਗਾ। ਇਹ ਸਤਾਰਾਂ ਨੌ ਉੱਨੀ ਸੌ ਸਤਾਨਵੇਂ ਨੂੰ ਐਲਾਨਿਆ ਗਿਆ ਸੀ। ਅਵੰਤੀ ਬਾਈ ਅਵਾਰਡ ਸਰਕਾਰੀ ਪ੍ਰਬੰਧ ਦੇ ਖੇਤਰ ਵਿੱਚ ਉੱਤਮ ਕੰਮ ਕਰਨ ਵਾਲੀ ਔਰਤ ਨੂੰ ਹਰ ਸਾਲ ਦਿੱਤਾ ਜਾਵੇਗਾ। ਅਵੰਤੀ ਬਾਈ ਅਵਾਰਡ ਸਤਾਰਾਂ ਨੌ ਉੱਨੀ ਸੌ ਸਤਾਨਵੇਂ ਨੂੰ ਐਲਾਨਿਆ ਗਿਆ ਸੀ। ਸਵਿਤਰੀ ਬਾਈ ਫੂਲੇ ਅਵਾਰਡ ਹਰ ਸਾਲ ਸਰਬ ਉੱਤਮ ਅਧਿਆਪਕਾ ਨੂੰ ਦਿੱਤਾ ਜਾਵੇਗਾ। ਸਵਿਤਰੀ ਬਾਈ ਫੂਲੇ ਅਵਾਰਡ ਸਤਾਰਾਂ ਨੌ ਉੱਨੀ ਸੌ ਸਤਾਨਵੇਂ ਨੂੰ ਭੈਣ ਕੁਮਾਰੀ ਮਾਇਆਵਤੀ ਜੀ ਦੀ ਸਰਕਾਰ ਵਿੱਚ ਐਲਾਨਿਆ ਗਿਆ ਸੀ। ਸਮਾਜ ਵਿੱਚ ਪਰਿਵਰਤਨ ਲਿਆਉਣ ਵਾਲੇ ਮਹਾਨ ਮਹਾਂਪੁਰਸ਼ਾਂ ਦੇ ਨਾਮ 'ਤੇ ਅਵਾਰਡ ਦੇ ਕੇ ਉਹਨਾਂ ਦੀ ਯਾਦ ਨੂੰ ਸਮਾਜ ਵਿੱਚ ਤਰੋ ਤਾਜ਼ਾ ਰੱਖਣ ਦੇ ਸੰਕਲਪ ਦੇ ਹਿੱਤ ਇਹ ਅਵਾਰਡ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਵੱਲੋਂ ਐਲਾਨੇ ਗਏ ਸਨ।